ਸਤਿ ਸ਼੍ਰੀ ਅਕਾਲ ਬਾਈ ਜੀ। ਜਿਵੇਂ ਜੀ ਹੁਣ ਪੰਜਾਬ ਦੇ ਵਿੱਚ ਆਹ ਹੜ੍ਹ ਦਾ ਦੌਰ ਚੱਲ ਰਿਹਾ ਜੀ, ਤੇ ਸਾਨੂੰ ਵੀ ਪਤਾ ਲੱਗਿਆ ਵੀ ਬਹੁਤ ਜ਼ਿਆਦਾ ਇੱਥੇ ਲੋਕ ਪ੍ਰਭਾਵਿਤ ਹੋਏ ਹੈ, ਪਾਣੀ ਬਹੁਤ ਜ਼ਿਆਦਾ ਆ ਗਿਆ ਸਤਲੁਜ ਦਰਿਆ ਦਾ। ਤੇ ਅਸੀਂ ਵੀ ਚਲੋ ਅਸੀਂ ਆਏ ਹਾਂ ਜੀ ਆਪਣੇ ਪਿੰਡ ਖੈਰਪੁਰ ਸੀਤੋ ਗੁੰਨੋ, ਅਬੋਹਰ ਤਹਿਸੀਲ ਹੈ ਜੀ, ਜ਼ਿਲ੍ਹਾ ਫਾਜ਼ਿਲਕਾ ਪੈਂਦਾ ਹੈ ਜੀ। ਸਾਡਾ ਪਿੰਡ ਇੱਥੋਂ ਹੈਗਾ ਜੀ 200 ਕਿਲੋਮੀਟਰ। ਤੇ ਅਸੀਂ ਜੀ ਥੋੜੀ ਆਪਦੇ ਹਿਸਾਬ ਨਾਲ ਆਪਦੀ ਜਿੰਨੀ ਕੁ ਹੁੰਦੀ ਹੈ ਜੀ, ਇੰਨਾ ਕੁ ਰਾਸ਼ਨ ਪਾਣੀ ਜੋ ਜਿਹੜੀ ਚੀਜ਼ ਹੈਗੀ ਉਹ ਲੈ ਕੇ ਆਏ ਹਾਂ ਜੀ। ਤੇ ਹੁਣ ਅੱਜ ਅਸੀਂ ਪਹੁੰਚੇ ਹਾਂ ਜੀ, ਆਹ ਕਿਹੜਾ ਪਿੰਡ ਹੈ? ਹੈਂ? ਆਹ ਖੁੰਦਰ ਕੱਟੀ ਪਿੰਡ ਹੈ ਜੀ, ਜਿਹੜਾ ਸਾਰਿਆਂ ਪਿੰਡਾਂ ਤੋਂ ਲਾਸਟ ਦੇ ਵਿੱਚ ਆਉਂਦਾ ਹੈ ਜੀ। ਇੱਥੋਂ ਦਾ ਆਹ ਰਸਤਾ ਵੀ ਬੜਾ ਖਰਾਬ ਹੈ ਜੀ। ਚਲੋ ਭਰਾਵਾਂ ਨੇ, ਇਹਨਾਂ ਭਰਾਵਾਂ ਦਾ ਬਹੁਤ ਸਹਿਯੋਗ ਰਿਹਾ ਸਾਨੂੰ। ਇਹਨਾਂ ਨੇ ਦੱਸਿਆ ਵੀ ਇਸ ਪਿੰਡ ਦੇ ਵਿੱਚ ਕੋਈ ਟਰਾਲੀ ਜ਼ਿਆਦਾ ਨਹੀਂ ਆਉਂਦੀ ਤੇ ਉੱਥੇ ਬਹੁਤ ਜ਼ਿਆਦਾ ਰਾਸ਼ਨ ਦੀ ਲੋੜ ਹੈਗੀ। ਤੇ ਇਹਨਾਂ ਭਰਾਵਾਂ ਦੀ ਸਪੋਰਟ ਕਰਕੇ ਤੇ ਦੂਜੇ ਭਰਾਵਾਂ ਦੇ ਕਰਕੇ ਅਸੀਂ, ਹੈਂ? ਹਾਂ, ਤੇ ਦੂਜੇ ਕਰਕੇ ਤੇ ਅਸੀਂ ਇੱਥੇ ਪਹੁੰਚੇ। ਰਸਤਾ ਬਹੁਤ ਖਰਾਬ ਸੀ ਜੀ, ਕੱਚਾ ਰਸਤਾ ਹੈ ਤੇ ਪਾਣੀ ਇੰਨਾ ਇੰਨਾ ਪਾਣੀ ਹੈ ਜੀ, ਤੇ ਬੜੀ ਪਰੇਸ਼ਾਨੀ ਤਾਂ ਹੋਈ, ਪਰ ਅਸੀਂ ਇਹਨਾਂ ਦੀ ਪਰੇਸ਼ਾਨੀ ਵੇਖਦੇ ਹੋਏ ਸਾਡੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਹੈਗੀ, ਠੀਕ ਹੈ ਜੀ। ਤੇ
ਬੋਲੇ ਸੋ ਨਿਹਾਲ।
ਫਿਰ ਗੱਲ ਇਹ ਹੈ ਜੀ।